ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਣੀ ਚਰਚਾ ਦਾ ਵਿਸ਼ਾ ਜਿਹੜਾ ਹੈ, ਉਹ ਹੈ ਕਾਰਟਾਪ ਹਾਈਡਰੋਕਲੋਰਾਈਡ, ਜਿਹਨੂੰ ਆਪਾਂ ਪਦਾਨ ਦੇ ਨਾਮ ਤੇ ਇਹ ਕੰਪਨੀ ਵੱਲੋਂ ਪਹਿਲਾਂ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਕੇਲਡਾਨ ਵਗੈਰਾ ਹੋਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਹੈ, ਉਹ ਸਾਡੇ ਵਿਚਕਾਰ ਆਈਆਂ ਤੇ ਵੱਖੋ-ਵੱਖ ਨਾਮਾਂ ਤੇ ਇਹ ਵਿਕਿਆ। ਇਹਨੂੰ ਵਰਤਣਾ ਹੈ, ਨਹੀਂ ਵਰਤਣਾ, ਉਹ ਤੁਹਾਡੇ ਤੇ ਹੈ, ਪਰ ਇਹਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਜਾਂ ਜਿਵੇਂ ਬਹੁਤ ਸਾਰੇ ਯੂਟਿਊਬਰਸ ਜਾਂ ਬਹੁਤ ਸਾਰੇ ਖੇਤੀ ਵਿਗਿਆਨੀ ਇਸ ਨੂੰ ਨਾ ਵਰਤਣ ਦੀ ਸਲਾਹ ਦਿੰਦੇ ਨੇ, ਤੇ ਮੈਂ ਉਸ ਵਿਸ਼ੇ ਦੇ ਉੱਪਰ ਬਹੁਤ ਸਾਰੇ ਪਿਛਲੇ ਸਾਲ ਤੋਂ ਖੋਜ ਪੱਤਰ ਪੜ੍ਹੇ ਨੇ ਤੇ ਉਹਨਾਂ ਦੇ ਵਿੱਚੋਂ ਮੈਨੂੰ ਕੀ ਕੁਝ ਲੱਭਿਆ, ਉਹ ਸਾਰਾ ਆਪਾਂ ਇਸ ਦੇ ਵਿੱਚ ਚਰਚਾ ਦੇ ਵਿੱਚ ਰੱਖਾਂਗੇ। ਪਹਿਲਾਂ ਇਹਦੇ ਫੀਚਰਸ ਦੀ ਗੱਲ ਜੇ ਆਪਾਂ ਕਰੀਏ ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਕੰਟੈਕਟ ਇਨਸੈਕਟੀਸਾਈਡ ਹੈ, ਯਾਨੀ ਕਿ ਕੀੜਿਆਂ ਦੇ ਸਰੀਰ ਨੂੰ ਜੇ ਇਹ ਛੂਹ ਜਾਵੇ ਤਾਂ ਕੀੜੇ ਦੀ ਜਾਂ ਸੁੰਡੀ ਦੀ ਉਹ ਮੌਤ ਹੋ ਜਾਂਦੀ ਹੈ। ਦੂਸਰੇ ਨੰਬਰ ਤੇ ਸਟੋਮਕ ਟੌਕਸਿਸਿਟੀ ਕਰਦਾ, ਯਾਨੀ ਕਿ ਪੇਟ ਦੇ ਵਿੱਚ ਜ਼ਹਿਰੀਲਾਪਣ ਪੈਦਾ ਕਰਦਾ ਹੈ, ਜਿੰਨੇ ਵੀ ਕੀਟ ਪਤੰਗੇ ਨੇ। ਉਸ ਤੋਂ ਬਾਅਦ ਬ੍ਰੌਡ ਸਪੈਕਟਰਮ ਹੈ, ਯਾਨੀ ਕਿ ਬਹੁਤ ਸਾਰੇ ਕੀੜਿਆਂ ਨੂੰ ਮਾਰਨ ਦੇ ਵਿੱਚ ਇਹ ਸਮਰੱਥ ਰੱਖਦਾ ਹੈ। ਭਾਵੇਂ ਉਹ ਪੱਤਾ ਲਪੇਟ ਸੁੰਡੀ ਹੈ, ਭਾਵੇਂ ਉਹ ਤਣਾ ਛੇਦਕ ਹੈ, ਭਾਵੇਂ ਹੋਰ ਕਿਸੇ ਕਿਸਮ ਦਾ ਕੀਟ ਹੈ। ਲੰਮੇ ਸਮੇਂ ਤੱਕ ਇਹਦਾ ਅਸਰ ਰਹਿੰਦਾ ਤੇ ਹਾਈਲੀ ਐਫੀਸ਼ੀਐਂਟ ਹੈ, ਯਾਨੀ ਕਿ ਜੇ ਕੋਈ ਇਸ ਦੇ ਕੰਟੈਕਟ 'ਚ ਆ ਜਾਵੇ ਤਾਂ ਉਹ ਕੀਟ ਨੂੰ ਇਹ ਜਾਂ ਉਸ ਸੁੰਡੀ ਨੂੰ ਇਹ ਛੱਡਦਾ ਨਹੀਂ। 1967 'ਚ ਜਾਪਾਨ 'ਚ ਇਹਨੂੰ ਬਣਾਇਆ ਗਿਆ। ਸਿੰਥੈਟਿਕ ਇਨਸੈਕਟੀਸਾਈਡ ਆ, ਪਾਣੀ ਦੇ ਵਿੱਚ ਘੁਲਣਸ਼ੀਲ ਹੈ। ਮਿੱਟੀ 'ਚ ਪਾਉਣ ਤੋਂ ਬਾਅਦ ਵੱਖ-ਵੱਖ ਯੌਗਿਕਾਂ ਦੇ ਰੂਪ ਦੇ ਵਿੱਚ ਬਦਲਦਾ ਰਹਿੰਦਾ ਤੇ ਮਿੱਟੀ ਦੇ ਵਿੱਚ ਇਹ ਤੀਜੇ ਦਿਨ ਤੋਂ ਹੀ ਖਤਮ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜੋ ਕੁਛ ਮੈਂ ਇਹਦੇ ਬਾਰੇ ਪੜ੍ਹਿਆ ਬਈ ਇਹਦਾ ਕਿੱਥੇ-ਕਿੱਥੇ ਨੁਕਸਾਨ ਹੈ, ਤਾਂ ਉਹਦੇ ਵਿੱਚ ਮਨੁੱਖੀ ਸਿਹਤ ਦੀ ਪਹਿਲਾਂ ਗੱਲ ਕਰ ਲਈਏ ਤਾਂ ਮਨੁੱਖੀ ਸਿਹਤ ਵਾਸਤੇ ਇਹ ਇੱਕ ਔਸਤ ਜ਼ਹਿਰੀਲਾ ਯੌਗਿਕ ਹੈ, ਯਾਨੀ ਕਿ ਮੋਡਰੇਟਲੀ ਟੌਕਸਿਕ ਹੈ। ਤੇ ਬਾਕੀ ਥਣਧਾਰੀਆਂ ਜਾਂ ਚੌਪਾਏ ਜਿਨ੍ਹਾਂ ਦੇ ਚਾਰ ਪੈਰ ਹੁੰਦੇ ਨੇ, ਉਹਨਾਂ ਲਈ ਵੀ ਇਹ ਮੋਡਰੇਟਲੀ ਟੌਕਸਿਕ ਹੈ। ਕੈਂਸਰ ਕਾਰਕ ਇਹ ਨਹੀਂ ਹੈ, ਸਾਹ ਦੀਆਂ ਬਿਮਾਰੀਆਂ ਇਹਦੇ ਨਾਲ ਨਹੀਂ ਹੁੰਦੀਆਂ, ਪ੍ਰਜਨਨ ਸੰਬੰਧੀ ਬਿਮਾਰੀਆਂ ਵੀ ਇਹਦੇ ਨਾਲ ਨਹੀਂ ਹੁੰਦੀਆਂ। ਚਮੜੀ ਜਾਂ ਅੱਖਾਂ ਨੂੰ ਨੁਕਸਾਨ ਇਹ ਕਰ ਸਕਦਾ। ਤੇ ਇਸ ਤੋਂ ਇਲਾਵਾ ਜਿਹੜੇ ਅਕੁਏਟਿਕ ਲਾਈਫ ਹੈ, ਯਾਨੀ ਕਿ ਜਲੀ ਜੀਵ ਨੇ, ਜਿਹੜੇ ਜਲ ਦੇ ਵਿੱਚ ਰਹਿਣ ਵਾਲੇ ਜੀਵ ਨੇ, ਉਹਨਾਂ ਲਈ ਇਹ ਹਾਈਲੀ ਟੌਕਸਿਕ ਹੈ। ਵੀ ਜਿਵੇਂ ਆਪਾਂ ਆਪਣੇ ਨੇੜੇ ਕੋਈ ਟੋਭਾ ਹੈ ਜਾਂ ਕੋਈ ਨਹਿਰ ਵਗਦੀ ਹੈ ਜਾਂ ਕੋਈ ਕੁਛ ਵੀ ਪਾਣੀ ਦਾ ਸਰੋਤ ਹੈ, ਜੇ ਖੇਤ ਦੇ ਵਿੱਚੋਂ ਪਾਣੀ ਵਗ ਕੇ ਉੱਥੇ ਚਲਿਆ ਜਾਵੇ ਤਾਂ ਉਹ ਟੋਭਾ, ਝੀਲ, ਨਹਿਰ ਵਿਚਲੇ ਸਾਰੇ ਜੀਵਾਂ ਨੂੰ ਇਹ ਖਤਮ ਕਰ ਸਕਦਾ ਹੈ। ਤਾਂ ਇਸ ਲਈ ਇਹ ਬੜਾ ਜ਼ਿੰਮੇਵਾਰੀ ਵਾਲਾ ਕੰਮ ਹੈ ਵੀ ਆਪਾਂ ਜਿਹੜੀ ਇਹ ਪਾਉਂਦੇ ਹਾਂ, ਪਦਾਨ ਪਾਉਂਦੇ ਹਾਂ, ਤਾਂ ਉਹ ਜ਼ਹਿਰ ਵਾਲਾ ਪਾਣੀ ਕਿਸੇ ਨਾਲ ਦੇ ਟੋਭੇ ਜਾਂ ਝੀਲ ਜਾਂ ਛੱਪੜ ਜਾਂ ਕੋਈ ਵੀ ਨਾਲਾ, ਉਹਦੇ ਵਿੱਚ ਨਾ ਜਾਵੇ, ਕਿਉਂਕਿ ਬਹੁਤ ਸਾਰੇ ਜਿਹੜੇ ਜਲੀ ਜੀਵ ਨੇ ਇਹਦੇ ਨਾਲ ਖਤਮ ਹੋ ਜਾਣਗੇ। ਤਾਂ ਹੁਣ ਪਾਉਣਾ ਨਾ ਪਾਉਣਾ ਇਹ ਸਾਡੇ ਆਪਣੇ ਤੇ ਹੈ। ਦੂਜੇ ਪਾਸੇ ਦੇਖਿਆ ਜਾਵੇ, ਬਿਨਾਂ ਜ਼ਹਿਰ ਤੋਂ ਕੋਈ ਵੀ ਕੀਟਨਾਸ਼ਕ ਨਹੀਂ ਹੁੰਦਾ ਤੇ ਜ਼ਹਿਰ ਤਾਂ ਸਾਰਿਆਂ 'ਚ ਹੁੰਦੀ ਹੈ।
ਪਰ ਜਦੋਂ ਬਹੁਤ ਸਾਰੀਆਂ ਕੰਪਨੀਆਂ ਇੱਕੋ ਕਿਸਮ ਦੇ ਪ੍ਰੋਡਕਟ ਬਣਾਉਣ ਲੱਗ ਜਾਣ, ਉਤਪਾਦ ਬਣਾਉਣ ਲੱਗ ਜਾਣ, ਤਾਂ ਬਾਕੀ ਕੰਪਨੀਆਂ ਆਪਣੇ ਨਵੇਂ ਪ੍ਰੋਡਕਟ ਬਣਾਉਂਦੀਆਂ ਨੇ ਤੇ ਉਹਨਾਂ ਨੂੰ ਵੇਚਦੀਆਂ ਨੇ ਤਾਂ ਕਿ ਉਹ ਕੰਪੀਟੀਸ਼ਨ ਦੇ ਵਿੱਚ ਬਾਕੀਆਂ ਤੋਂ ਅੱਗੇ ਰਹਿ ਸਕਣ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਕਾਰਟਾਪ ਹਾਈਡਰੋਕਲੋਰਾਈਡ ਆਪਦੀ ਸਮਝ ਮੁਤਾਬਕ ਵਰਤ ਸਕਦੇ ਹੋ ਇੱਥੇ। ਪਰ ਇੱਕ ਗੱਲ ਹੋਰ ਆਉਂਦੀ ਆ ਬਈ ਇਹਨੂੰ ਸਾਲ ਦੇ ਵਿੱਚ ਜਾਂ ਇੱਕ ਸੀਜ਼ਨ ਦੇ ਵਿੱਚ ਦੋ ਵਾਰ ਨਾ ਪਾਓ, ਸਮਝਦਾਰੀ ਨਾਲ ਪਾਓ, ਉਦੋਂ ਪਾਓ ਜਦੋਂ ਇਹਦੀ ਲੋੜ ਆ। ਪਹਿਲਾਂ ਹੀ ਨਾ ਸਿੱਟੋ, ਜਦੋਂ ਹਮਲਾ ਨਹੀਂ ਹੋਇਆ ਹੁੰਦਾ ਜਾਂ ਵਾਤਾਵਰਨ ਫੇਵਰੇਬਲ ਨਹੀਂ ਹੁੰਦਾ, ਐਨਵਾਇਰਮੈਂਟ ਫੇਵਰੇਬਲ ਨਹੀਂ ਹੁੰਦਾ ਕਿਸੇ ਕੀਟ ਦੇ ਆਉਣ ਤੇ, ਉਦੋਂ ਇਹਦੀ ਵਰਤੋਂ ਨਾ ਕਰੋ। ਐਵੇਂ ਹੀ ਪੈਸੇ ਦਾ ਨੁਕਸਾਨ ਵੀ ਹੈ ਤੇ ਸਾਡੇ ਵਾਤਾਵਰਨ ਤੇ ਮਿੱਟੀ ਵਗੈਰਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਉਹਨਾਂ ਦਾ ਵੀ ਨੁਕਸਾਨ ਆ। ਬਾਂਦਰਾਂ ਦੇ ਹੱਥ ਬੰਦੂਕ ਵਾਲੀ ਗੱਲ ਨਾ ਕਰੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।